ਕਈ ਵਾਰੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਲੱਗਦਾ ਕਿ ਕੋਈ ਆਪਣੀ ਕਦਰ ਹੀ ਨਹੀਂ ਕਰਦਾ, ਕੋਈ ਕਿਸੇ ਕੰਮ ਨੂੰ ਪੁੱਛਦਾ ਹੀ ਨਹੀਂ, ਲੋਕੀ ਆਪਾਂ ਨੂੰ ਬਸ ਟਿੱਚ ਹੀ ਜਾਣਦੇ ਆ ਕਿ ਆਪਾਂ ਕੀ ਲੈਣਾ ਇਸ ਬੰਦੇ ਤੋਂ, ਇਹ ਕਿਹੜਾ ਕੋਈ ਕੰਮ ਦਾ। ਇਸ ਲਈ ਹੋ ਸਕਦਾ ਜਿਹੜੀਆਂ ਆਦਤਾਂ ਦੇ ਬਾਰੇ ਅੱਜ ਗੱਲ ਕਰਨ ਜਾ ਰਹੇ ਹਾਂ, ਉਹ ਆਦਤਾਂ ਤੁਹਾਡੇ ਵਿੱਚ ਹੋਣ ਜਿਨ੍ਹਾਂ ਦੇ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧ ਰਹੇ, ਲੋਕ ਤੁਹਾਨੂੰ ਸੀਰੀਅਸ ਨਹੀਂ ਲੈ ਰਹੇ। ਚਲੋ ਗੱਲ ਕਰਦੇ ਹਾਂ ਉਹਨਾਂ ਆਦਤਾਂ ਤੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜ਼ਿੰਦਗੀ ਤੋਂ ਸਬਕ ਲੈਣ ਦੀ ਕੋਸ਼ਿਸ਼ ਕਰੀਏ। ਜੇਕਰ ਇਹ ਆਦਤਾਂ ਤੁਹਾਡੇ ਮਿੱਤਰ ਜਾਂ ਰਿਸ਼ਤੇਦਾਰ ਦੇ ਵਿੱਚ ਹਨ ਤਾਂ ਉਹਨਾਂ ਨੂੰ ਵੀ ਇਸ ਆਦਤਾਂ ਤੋਂ ਜਾਣੂ ਕਰਵਾਇਆ ਜਾਵੇ, ਤਾਂ ਜੋ ਤੁਸੀਂ ਸਾਰੇ ਜ਼ਿੰਦਗੀ ਦੇ ਵਿੱਚ ਬੁਰਾਈਆਂ ਨੂੰ ਛੱਡ ਕੇ ਚੰਗੇ ਪਾਸੇ ਲੱਗਣ ਦੀ ਕੋਸ਼ਿਸ਼ ਕਰ ਸਕੋ। ਆਪਣੀ ਜਿਹੜੀ ਪਹਿਲੀ ਆਦਤ ਆ ਜੀ, ਹਰੇਕ ਨੂੰ ਹਾਂ ਕਰ ਦੇਣੀ। ਜੇਕਰ ਕੋਈ ਵੀ ਕਹੇ ਕਿ ਮੇਰੇ ਨਾਲ ਅੱਜ ਇੱਥੇ ਚੱਲ, ਆਪਾਂ ਝੱਟ ਹਾਂ ਕਰ ਦਿੰਦੇ ਹਾਂ। ਫਲਾਨਿਆਂ ਆਹ ਕਰ ਦੇ ਮੇਰੇ ਲਈ, ਆਪਾਂ ਝੱਟ ਹਾਂ ਕਰ ਦਿੰਦੇ ਹਾਂ। ਮਤਲਬ ਕੋਈ ਕੁਝ ਵੀ ਕਹਿ ਦੇਵੇ, ਆਪਾਂ ਉਸ ਚੀਜ਼ ਨੂੰ ਝੱਟ ਹੀ ਹਾਂ ਕਰ ਦਿੰਦੇ ਹਾਂ। ਮੇਰੀ ਵੀ ਇਹ ਆਦਤ ਸੀ ਕਿ ਕੋਈ ਵੀ ਮਿੱਤਰ ਕਹਿੰਦਾ ਸ਼ਹਿਰ ਚੱਲ, ਮੈਂ ਝੱਟ ਹਾਂ ਕਰ ਦਿੰਦਾ ਸੀ। ਫਿਰ ਮੇਰੇ ਮਾਪਿਆਂ ਨੇ ਮੈਨੂੰ ਸਮਝਾਇਆ ਕਿ ਤੇਰੇ ਭੋਲੇਪਣ ਦਾ ਉਹ ਸਾਰੇ ਫਾਇਦਾ ਚੁੱਕ ਰਹੇ ਨੇ, ਸਾਨੂੰ ਪਤਾ ਕਿ ਤੂੰ ਬਹੁਤ ਕੰਮ ਕਰਦਾ, ਪਰ ਉਹਨਾਂ ਦੇ ਭਾਅ ਦਾ ਤੂੰ ਵਿਹਲਾ ਹੈ। ਇਸ ਨਾਲ ਕੀ ਹੁੰਦਾ, ਕਈ ਵਾਰੀ ਆਪਣਾ ਕੋਈ ਜ਼ਰੂਰੀ ਕੰਮ ਹੁੰਦਾ, ਆਪਾਂ ਉਸ ਨੂੰ ਭੁੱਲ ਕੇ ਇੱਕ ਚੰਗੇ ਹੋਣ ਦੇ ਨਾਤੇ ਆਪਣੇ ਮਿੱਤਰ ਨੂੰ ਤਾਂ ਹਾਂ ਕਰ ਦਿੰਦੇ ਹਾਂ ਕਿ ਚੱਲ ਯਾਰ ਚੱਲ ਵੜਦੇ ਹਾਂ। ਕਈ ਵਾਰੀ ਕੀ ਹੁੰਦਾ, ਅੱਗੋਂ ਜਿਹੜੇ ਬੰਦੇ ਨਾਲ ਆਪਾਂ ਗਏ ਹੁੰਨੇ ਆ, ਉਹ ਆਪਾਂ ਨੂੰ ਕਿਤੇ ਹੋਰ ਹੀ ਲੈ ਜਾਂਦਾ। ਇਸ ਲਈ ਅੱਗੇ ਤੋਂ ਮਾਪਿਆਂ ਦਾ ਕਹਿਣਾ ਮੰਨਦੇ ਹੋਏ ਆਪਾਂ ਤਾਂ ਜਵਾਬ ਦੇਣ ਲੱਗ ਗਏ, ਭਾਈ ਮੈਂ ਨਹੀਂ ਜਾ ਸਕਦਾ, ਮੈਨੂੰ ਕੋਈ ਕੰਮ ਆ। ਆਪਾਂ ਨੂੰ ਯਾਰ ਐਂ ਲੱਗਦਾ ਮੈਂ ਤਾਂ ਕਦੇ ਯਾਰ ਨਾ ਨਹੀਂ ਕੀਤੀ ਕਿਸੇ ਕੰਮ ਨੂੰ। ਇਸ ਦੇ ਨਾਲ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਨਹੀਂ ਹੁੰਦੀ। ਇੱਕ ਹੁੰਦਾ ਕਿ ਕਿਸੇ ਦੀ ਮਦਦ ਲਈ ਕਿਸੇ ਨੂੰ ਹਾਂ ਕਰਨਾ, ਤੁਹਾਨੂੰ ਪਤਾ ਕਿ ਤੁਸੀਂ ਉਸ ਦੀ ਮਦਦ ਕਰ ਸਕਦੇ ਹੋ, ਚੰਗੀ ਗੱਲ ਹੈ। ਆਪਾਂ ਨੂੰ ਜੋ ਆਪਣੇ ਵੱਡਿਆਂ ਤੋਂ ਸਿੱਖਿਆ ਮਿਲੀ ਹੈ ਉਸ ਉੱਤੇ ਖਰੇ ਉਤਰਨਾ ਚਾਹੀਦਾ ਹੈ। ਇੱਕ ਹੁੰਦਾ ਕਿ ਤੁਹਾਨੂੰ ਵਗਾਰ ਪੈਂਦੀ ਹੈ, ਤੁਸੀਂ ਉਸ ਨੂੰ ਹਾਂ ਕਰ ਦਿੰਦੇ ਹੋ, ਜਿਸ ਨਾਲ ਕੀ ਹੁੰਦਾ, ਘਰ ਅਤੇ ਤੁਹਾਡੇ ਆਪਣੇ ਅੰਦਰ ਕਲੇਸ਼ ਪੈਦਾ ਹੋ ਜਾਂਦਾ। ਆਪਣਾ ਮਨ ਸੋਚਣ ਲੱਗ ਪੈਂਦਾ ਕਿ ਕਿਉਂ ਉਸ ਨੂੰ ਮੈਂ ਹਾਂ ਕੀਤੀ, ਕਿਉਂ ਮੈਂ ਇੰਝ ਕੀਤਾ, ਕਿਉਂਕਿ ਉਦੋਂ ਤੁਸੀਂ ਉਸ ਬੰਦੇ ਨੂੰ ਨਾ ਨਹੀਂ ਸੀ ਕਹਿਣਾ ਚਾਹੁੰਦੇ, ਥੋੜ੍ਹੇ ਜਿਹੇ ਝਗੜੇ ਤੋਂ ਡਰਦੇ ਸੀ, ਪਰ ਉਸ ਕਰਕੇ ਤੁਸੀਂ ਆਪਣੇ ਅੰਦਰ ਜਾਂ ਪਰਿਵਾਰ ਦੇ ਨਾਲ ਝਗੜਾ ਪਾ ਲਿਆ। ਇਸ ਲਈ ਹਰੇਕ ਬੰਦੇ ਨੂੰ ਹਾਂ ਨਹੀਂ ਕਰਨੀ ਚਾਹੀਦੀ। ਹਾਂ ਕਰਨ ਤੋਂ ਪਹਿਲਾਂ ਦੇਖਣਾ ਕਿ ਉਹ ਕੋਈ ਮਦਦ ਮੰਗ ਰਿਹਾ ਹੈ, ਜੇ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਜੇ ਤੁਹਾਡੀ ਕਪੈਸਿਟੀ ਨਹੀਂ ਉਸ ਦੀ ਮਦਦ ਕਰਨ ਦੀ, ਤਾਂ ਉਸ ਨੂੰ ਸਮਝਾਓ ਕਿ ਬਾਈ ਮੈਂ ਤੇਰੀ ਮਦਦ ਨਹੀਂ ਕਰ ਸਕਦਾ। ਜੇ ਹਾਂ ਕਰਨੀ ਹੈ ਕਿਸੇ ਨੂੰ ਤਾਂ ਦਿਲੋਂ ਕਰੋ, ਜੇ ਕਰਤੀ ਤਾਂ ਪਿੱਛੇ ਨਾ ਮੁੜਿਓ।
ਦੂਜੀ ਆਦਤ ਇਹ ਆ ਕਿ ਤੁਸੀਂ ਬੋਲਦੇ ਬਹੁਤ ਹੋ। ਆਪਣੇ ਸਰਕਲ ਦੇ ਵਿੱਚ ਇੱਕ ਦੋ ਬੰਦੇ ਅਜਿਹੇ ਹੁੰਦੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਇਹਨੇ ਤਾਂ ਚੁੱਪ ਹੀ ਨਹੀਂ ਕਰਨਾ ਯਾਰ, ਇਹਨੇ ਕਿਹੜਾ ਸੁਣਨੀ ਆ ਕੋਈ ਗੱਲ, ਬਸ ਬੋਲੀ ਜਾਣਾ। ਦਿਲ ਦਾ ਸਾਫ਼ ਹੋਣਾ ਅਲੱਗ ਚੀਜ਼ ਹੁੰਦੀ ਆ ਵੀ ਜੋ ਉਸ ਬੰਦੇ ਦੇ ਦਿਲ 'ਚ ਸੀ ਉਸਨੇ ਕਹਿ ਤਾ। ਇੱਕ ਹੁੰਦਾ ਕਿ ਬੰਦਾ ਚੁੱਪ ਹੀ ਨਹੀਂ ਕਰਦਾ, ਇੰਨਾ ਕਿੰਨਾ ਕੁ ਉਸ ਦੇ ਦਿਲ ਦੇ ਵਿੱਚ, ਜੋ ਆਉਂਦਾ ਬਸ ਬੋਲੀ ਜਾਣਾ ਬੋਲੀ ਜਾਣਾ, ਚੁੱਪ ਹੀ ਨਹੀਂ ਕਰਨਾ। ਇਸ ਲਈ ਹੁੰਦਾ ਕੀ ਆ, ਆਪਣੇ ਤੋਂ ਅੱਧ ਤੋਂ ਜ਼ਿਆਦਾ ਲੋਕ ਆ ਜਿਹੜੇ ਉਹ ਕੁਝ ਸੁਣਦੇ ਨਹੀਂ, ਭਾਵੇਂ ਕੋਈ ਕੰਮ ਦੀ ਹੀ ਗੱਲ ਹੋਵੇ, ਬਸ ਬੋਲਦੇ ਹੀ ਰਹਿੰਦੇ ਆ। ਕਈ ਵਾਰੀ ਕੁਝ ਸਿੱਖਣ ਦਾ ਮੌਕਾ ਹੁੰਦਾ, ਉਹ ਬੋਲਣ ਦੇ ਚੱਕਰ 'ਚ ਹੀ ਖੁੰਝ ਜਾਂਦੇ ਆ। ਤੀਜੀ ਆਦਤ, ਹਰੇਕ ਚੀਜ਼ ਨੂੰ ਕਿਸੇ ਦੂਜੇ ਦੇ ਨਾਲ ਸ਼ੇਅਰ ਕਰਨਾ। ਜ਼ਰੂਰੀ ਨਹੀਂ ਕਿ ਹਰ ਇੱਕ ਗੱਲ, ਭਾਵੇਂ ਉਹ ਤੁਹਾਡੀ ਪਰਸਨਲ ਆ ਜਾਂ ਕੋਈ ਹੋਰ ਕਿਸੇ ਦੂਜੇ ਨਾਲ ਸਾਂਝੀ ਕੀਤੀ ਜਾਵੇ, ਹਰੇਕ ਚੀਜ਼ ਸਾਂਝੀ ਕਰਨ ਦੀ ਕੋਈ ਲੋੜ ਨਹੀਂ। ਕਈ ਵਾਰੀ ਕੀ ਹੁੰਦਾ ਕਿ ਆਪਾਂ ਕੋਈ ਪਰਸਨਲ ਗੱਲ ਬੇਗਾਨੇ ਨੂੰ ਦੱਸ ਦਿੰਦੇ ਹਾਂ, ਪਰ ਉਸ ਗੱਲ ਨੂੰ ਆਪਣੇ ਪਰਿਵਾਰ ਨਾਲ ਸਾਂਝਾ ਨਹੀਂ ਕਰਦੇ, ਜਿਹੜੀ ਬਿਲਕੁਲ ਹੀ ਗਲਤ ਆ। ਆਪਣਾ ਪਰਿਵਾਰ ਜਿਹੜਾ ਉਹ ਆਪਾਂ ਨੂੰ ਚੰਗੀ ਸਲਾਹ ਦੇਵੇਗਾ, ਪੁੱਤ ਤੂੰ ਆਏਂ ਨਹੀਂ ਆਏਂ ਕਰ, ਇਹ ਤੇਰੇ ਆਉਣ ਵਾਲੀ ਜ਼ਿੰਦਗੀ ਦੇ ਲਈ ਲਾਹੇਵੰਦ ਹੋਵੇਗਾ। ਪਰ ਬੇਗਾਨੇ ਨੇ ਕੀ ਕਰਨਾ, ਤੁਹਾਡੀ ਗੱਲ ਹੋਰ ਦੋ ਚਾਰਾਂ ਦੇ ਕੋਲ ਕਰ ਦੇਣੀ ਹੈ ਵੀ ਇਸ ਨੂੰ ਇਹ ਪ੍ਰੋਬਲਮ ਆ, ਜੋ ਹੁੰਦੀ ਹੁੰਦੀ ਤੁਹਾਡੇ ਪਿੰਡ ਦੇ ਲੋਕਾਂ ਕੋਲ ਪਹੁੰਚ ਜਾਂਦੀ ਹੈ। ਫਿਰ ਤੁਹਾਡੇ ਅੰਦਰ ਪਛਤਾਵਾ ਹੁੰਦਾ ਵੀ ਇਸ ਨੂੰ ਮੈਂ ਇਹ ਗੱਲ ਕਿਉਂ ਆਖੀ। ਇਸ ਲਈ ਸਭ ਤੋਂ ਪਹਿਲਾਂ ਕੋਈ ਵੀ ਗੱਲ ਪਰਿਵਾਰ ਨਾਲ ਸਾਂਝੀ ਕਰੋ, ਚੰਗੀ ਜਾਂ ਮਾੜੀ, ਭਾਵੇਂ ਜਿੰਨੀ ਵੀ ਪਰਸਨਲ ਹੋਵੇ। ਚੌਥੀ ਆਦਤ ਹੁੰਦੀ ਹੈ ਕਿ ਜਿੱਥੇ ਚਾਰ ਬੰਦੇ ਬੈਠੇ ਹੋਣ ਉੱਥੇ ਆਪਣੀ ਹੀ ਵਡਿਆਈ ਕਰੀ ਜਾਣਾ। ਮੰਨ ਲਓ ਉਹਨਾਂ ਚਾਰਾਂ ਬੰਦਿਆਂ ਦੇ ਵਿੱਚੋਂ ਇੱਕ ਗੱਲ ਕਰ ਰਿਹਾ ਹੈ ਕਿ ਉਹ ਬੰਦਾ ਬਹੁਤ ਵਧੀਆ ਯਾਰ, ਬਹੁਤ ਵਧੀਆ ਖੇਡਦਾ, ਉੱਥੇ ਕੀ ਕਰਨਾ ਉਸ ਬੰਦੇ ਨੇ ਆਪਣੀ ਸਟੋਰੀ ਸੁਣਾਉਣ ਲੱਗ ਪੈਣਾ। ਉਹਨੂੰ ਐਂ ਹੁੰਦਾ ਬਸ ਮੈਂ ਕਿਸੇ ਦੀ ਨਾ ਸੁਣਾਂ, ਮੇਰੀ ਸਾਰੇ ਸੁਣਨ। ਅਗਲਾ ਆਪਾਂ ਨੂੰ ਇਹ ਸਮਝਣ ਲੱਗ ਜਾਂਦਾ ਵੀ ਯਾਰ ਇਹ ਤਾਂ ਕਿਸੇ ਦੀ ਸੁਣਦਾ ਹੀ ਨਹੀਂ, ਆਪਣੀ ਉਦਾਹਰਨ ਹਰ ਇੱਕ ਚੀਜ਼ ਦੇ ਵਿੱਚ ਦੇ ਕੇ ਖੁਦ ਨੂੰ ਓਵਰ ਸਮਾਰਟ ਸਮਝਦਾ। ਇਸ ਨਾਲ ਕੀ ਸਿੱਟਾ ਨਿਕਲਦਾ ਕਿ ਲੋਕ ਤੁਹਾਨੂੰ ਇੰਟਰਸਟ ਦੇਣੋਂ ਹਟ ਜਾਂਦੇ ਆ। ਉਨੀ ਕੁ ਗੱਲ ਸ਼ੇਅਰ ਕਰੋ ਜਿੰਨੀ ਕੁ ਨਾਲ ਸਾਹਮਣੇ ਵਾਲਾ ਤੁਹਾਡੀ ਗੱਲ ਸਮਝ ਜੇ, ਤੇ ਉਸ ਤੋਂ ਬਾਅਦ ਸੁਣਨ ਦੀ ਕੋਸ਼ਿਸ਼ ਕਰੋ, ਨਾ ਕਿ ਬੋਲਣ ਦੀ। ਸਾਹਮਣੇ ਵਾਲਾ ਆਪਣੀ ਕਹਾਣੀ ਸੁਣਾ ਰਿਹਾ ਹੈ ਜਿਸ ਦੇ ਵਿੱਚ ਉਹ ਆਪਣੀ ਪਰੇਸ਼ਾਨੀ ਦੱਸ ਰਿਹਾ ਹੈ, ਉਹਨੂੰ ਇਹ ਨਹੀਂ ਕਹਿਣਾ ਇਹ ਕਿਹੜੀ ਪਰੇਸ਼ਾਨੀ ਵਾਲੀ ਗੱਲ ਆ, ਇਸ ਤੋਂ ਵੱਡੀ ਪ੍ਰੋਬਲਮ ਤਾਂ ਮੇਰੇ ਨਾਲ ਹੋਈ ਸੀ। ਕਈ ਵਾਰੀ ਇਹ ਚੀਜ਼ ਦੂਸਰੇ ਦੀ ਮਦਦ ਨਹੀਂ ਕਰਦੀ, ਇਸ ਲਈ ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਹੈ। ਪੰਜਵੀਂ ਆਦਤ ਹੁੰਦੀ ਹੈ ਵੀ ਆਪਾਂ ਹਰੇਕ ਚੀਜ਼ ਦੇ ਬਹਾਨੇ ਬਣਾਈ ਜਾਂਦੇ। ਇਸ ਨਾਲ ਕੀ ਹੁੰਦਾ, ਜਿਹੜਾ ਬੰਦਾ ਹਰੇਕ ਚੀਜ਼ ਲਈ ਬਹਾਨਾ ਬਣਾਉਂਦਾ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੀ ਨਹੀਂ ਹੁੰਦਾ। ਆਪਾਂ ਅਕਸਰ ਵੇਖਦੇ ਹਾਂ ਜਿਹੜਾ ਬੰਦਾ ਬਹਾਨੇ ਬਣਾਉਂਦਾ ਉਸ ਤੋਂ ਲੋਕ ਪਾਸੇ ਹਟ ਜਾਂਦੇ ਆ। ਉਹਨਾਂ ਨੂੰ ਪਤਾ ਹੁੰਦਾ ਵੀ ਇਹਨੇ ਲਾਰੇ ਹੀ ਲਾਉਣੇ ਆ ਹਰੇਕ ਕੰਮ ਨੂੰ। ਇਸ ਨੂੰ ਸੁਧਾਰਨ ਦੇ ਲਈ ਸਾਨੂੰ ਆਪਣੀ ਗਲਤੀ ਨੂੰ ਪਹਿਲਾਂ ਮੰਨਣਾ ਪਵੇਗਾ, ਆਪਣੇ ਮਨ ਨੂੰ ਅਹਿਸਾਸ ਕਰਾਉਣਾ ਪਵੇਗਾ ਕਿ ਇਸ ਨੂੰ ਮੈਂ ਹੀ ਠੀਕ ਕਰ ਸਕਦਾ।
ਇਹ ਸੀ ਜੀ ਕੁਝ ਆਦਤਾਂ ਜੋ ਸਾਨੂੰ ਖਰਾਬ ਕਰਦੀਆਂ ਹਨ। ਇਹ ਨਹੀਂ ਕਿ ਆਪਾਂ ਇਹਨਾਂ ਨੂੰ ਸੁਧਾਰ ਨਹੀਂ ਸਕਦੇ। ਜੇਕਰ ਸਾਰੇ ਜਾਣੇ ਆਪਣੀ ਗਲਤੀ ਨੂੰ ਮੰਨ ਕੇ ਉਸ ਨੂੰ ਸੁਧਾਰਦੇ ਨੇ ਹੀ ਜ਼ਿੰਦਗੀ ਦੇ ਵਿੱਚ ਉਹ ਕਾਮਯਾਬੀ ਹਾਸਲ ਕਰ ਸਕਦੇ ਨੇ। ਇਹ ਸੀ ਜੀ ਅੱਜ ਦੀਆਂ ਕੁਝ ਗੱਲਾਂ ਜਿਸ ਵਿੱਚ ਮੈਨੂੰ ਵੀ ਸੁਧਾਰ ਲਿਆਉਣ ਦੀ ਲੋੜ ਹੈ। ਇਹ ਨਹੀਂ ਕਿ ਮੈਂ ਇਹਨਾਂ ਦਾ ਜ਼ਿਕਰ ਤੁਹਾਡੇ ਨਾਲ ਕੀਤਾ ਹੈ ਜੋ ਮੈਨੂੰ ਸਮਝਦਾਰ ਸਾਬਤ ਕਰ ਸਕਦੀਆਂ। ਨਹੀਂ ਜੀ, ਇਹ ਬਿਲਕੁਲ ਨਹੀਂ। ਜੇਕਰ ਤੁਸੀਂ ਵੀ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਪੱਲੇ ਬੰਨ੍ਹ ਕੇ ਚੱਲੋਗੇ ਤਾਂ ਜ਼ਿੰਦਗੀ ਦੇ ਵਿੱਚ ਖੁਸ਼ੀ ਦੇ ਪਲ ਆਉਂਦੇ ਰਹਿਣਗੇ। ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ ਪੂਰੀ ਵੀਡੀਓ ਨੂੰ ਦੇਖਣ ਦੇ ਲਈ।